ਹਾਂਜੀ ਬਾਈ, ਕੀ ਹਾਲ ਆ ਸਾਰੇ ਭਰਾਵਾਂ ਦਾ? ਘਰ ਪਰਿਵਾਰ ਵਧੀਆ ਹੋਣਗੇ ਸਾਰੇ ਵੀਰਾਂ ਦੇ। ਲੈ ਬਾਈ, ਟਾਈਮ ਹੋ ਗਿਆ ਸੱਤ ਤੋਂ ਥੋੜ੍ਹਾ ਜਿਹਾ ਉੱਤੇ। ਮੈਂ ਚੱਲ ਚੱਲੀਏ, ਖੁੱਡੇ ਵਗੈਰਾ ਖੋਲ੍ਹ ਦਈਏ ਨਿਚਲੇ। ਖੁੱਲ੍ਹ ਜਾ ਭਰਾਵਾ, ਲੱਗ ਜਾ ਚਾਬੀ, ਟੇਢਾ ਹੋਇਆ ਪਿਆ। ਲੋ ਬਾਈ, ਨਿਚਲੇ ਖੁੱਡੇ ਦਾ ਗੇਟ ਖੋਲ੍ਹਤਾ, ਬਸ ਖੁੱਡੇ ਖੁੱਲ੍ਹ ਗਏ ਆਪਣੇ। ਕਹਿੰਦੇ ਕਹਿੰਦੇ ਅੱਜ ਮੀਂਹ ਵਾਲਾ ਮੌਸਮ ਯਾਰ, ਮੀਂਹ ਆਊ, ਹਨੇਰੀ ਆਊ, ਪਰ ਧੁੱਪ ਤਾਂ ਵਧੀਆ ਲੱਗੀ ਆ। ਅੱਗੇ ਕੀ ਕਹਿ ਸਕਦੇ ਆ। ਚਾ ਬਈ ਗਰਮੀਆਂ ਚ ਡੇਕ ਵੀ ਹੋ ਜੀ ਆਪਣੀ, ਛਾਂ ਮਾੜੀ ਮੋਟੀ ਕਰਦੇ ਆ ਲੱਗ ਜੂ। ਕਬੂਤਰ ਦੇਖ ਲਈ, ਨਿਗਾਹ ਮਾਰ ਲਈ ਕਿਵੇਂ ਨੇ, ਸੈੱਟ ਹੈ ਬਾਈ। ਇੱਧਰ ਵੀ ਕੰਮ ਓਕੇ ਰਿਪੋਰਟ ਹੈ, ਵਾਹਿਗੁਰੂ ਦੀ ਮਿਹਰ ਨਾਲ, ਪਰਮਾਤਮਾ ਦੀ ਮਿਹਰ ਨਾਲ। ਨਾ ਪਾਠ ਆਪਣੇ ਅੱਜ ਇੱਧਰ ਘਰਾਂ 'ਚ। ਲੋਟ ਆ ਬਈ, ਲੋਟ ਆ ਕੰਮ। ਚੱਲ ਬਈ, ਅੱਜ ਆਪਾਂ ਆਹ ਖੁੱਡਾ ਖੋਲ੍ਹਤਾ, ਇਹਨੂੰ ਖੁੱਲ੍ਹਾ ਰਹਿਣ ਦਿਓ। ਘੰਟੇ ਮਗਰੋਂ ਅੱਧ ਇੱਕ ਹੋਰ ਖੋਲ੍ਹ ਦਾਂਗੇ, ਘੰਟੇ ਘੰਟੇ ਮਗਰੋਂ ਖੋਲ੍ਹ ਦਾਂਗੇ ਅੱਜ ਚਾਰੇ ਖੁੱਡੇ। ਧੁੱਪ ਲੱਗ ਜੂ ਨਾ, ਕਬੂਤਰ ਫਿਰਦੇ ਰਹਿਣਗੇ ਨਾ, ਪੜਦਾ ਜੀ ਨਿਕਲ ਜਾਂਦੀ ਹੈ। ਬੱਚਾ ਫੇਰ ਥੱਲੇ ਉਤਰਿਆ ਬਈ, ਉਹ ਤੋਂ ਛਾਲ ਵਗੈਰਾ ਮਾਰ ਗਿਆ, ਡਿੱਗ ਗਿਆ ਹੋਣਾ। ਚੱਲ ਬਈ ਲੋਟ ਹੈ, ਇਹਨੂੰ ਬਾਅਦ ਚੋਂ ਖੋਲਾਂਗੇ ਖੁੱਡੇ ਨੂੰ। ਇੱਧਰ ਵੀ ਦੇਖ ਲਿਓ ਕੋਈ ਬੱਚਾ ਵਗੈਰਾ ਨਹੀਂ ਹੁੰਦਾ, ਪਾਣੀ ਵੀ ਡਿੱਗਿਆ ਪਿਆ ਬਈ। ਮੇਨ ਤਾਂ ਬੱਚੇ ਤੇ ਹੀ ਹੁੰਦਾ ਨਾ ਯਾਰ, ਕਾਹਦਾ ਆਪਾਂ ਇਹਦੇ ਉੱਤੇ ਰਾਤ ਨਹੀਂ ਹੈਗੀ ਕੁਛ। ਲੋ ਬਈ, ਇੱਕ ਵਜ੍ਹਾ ਹੋਰ ਮਰਿਆ ਪਿਆ ਅੱਜ ਯਾਰ। ਇਹ ਹੈਗੇ ਸੀ ਗਾਲਣਾ ਦੇ ਤੇ ਉਹਨਾਂ ਦਾ ਬਈ ਆਪਣੀ ਕਬੂਤਰੀ ਇੱਕ ਪੱਲਾ ਪੂਰਾ ਗਾ ਉਹਦਾ ਬਸ। ਚੱਲ ਬਈ ਚੱਕ ਦਿੰਨੇ, ਸੱਟ ਦਿੰਨੇ, ਦੱਬਦੇ ਆਉਣੀ ਆ ਸਾਈਡ ਤੇ। ਤੇ ਚੱਲ ਬਈ ਦਿਖਾਉਣੇ ਆ ਬਾਅਦ ਚ ਕਬੂਤਰ ਯਾਰ। ਅੱਜ ਤਾਂ ਨੁਕਸਾਨ ਹੋ ਗਿਆ ਆਪਣਾ ਇੱਕ ਹੋਰ ਬੱਚੇ ਦਾ। ਚੱਲ ਬਈ ਕਰਦੇ ਆ ਦਿਖਾਉਣੇ ਬਾਅਦ ਚੋਂ, ਠੀਕ ਹੈ। ਉੱਤੇ ਚੱਲਦੇ ਆ ਹੁਣ ਇਹ ਤੋਂ ਮਗਰੋਂ, ਬੱਚਾ ਮੈਂ ਦੱਬਿਆ ਵਾਂ, ਫਿਰ ਉੱਤੇ ਚੱਲਦੇ ਆ। ਹਾਂਜੀ ਬਈ, ਆ ਗਏ ਆਪਾਂ ਉੱਤੇ। ਛਤਰੀਆਂ ਅੱਜ ਨਾ ਕਬੂਤਰ ਛੱਡੀ ਯਾਰ, ਮੌਸਮ ਕਹਿੰਦੇ ਅਜੇ ਖਰਾਬ ਆ ਦੋ ਦਿਨ, ਨਾ ਆਪਾਂ ਬੱਚੇ ਉਡਾਵਾਂਗੇ, ਬੰਦ ਹੀ ਰੱਖਾਂਗੇ। ਤੇ ਕਬੂਤਰ ਚੈੱਕ ਕਰ ਲਈਏ। ਰਾਤ ਬਈ ਆਪਾਂ ਲੱਸੀ ਤੇ ਉਹ ਲਾ ਗਏ ਸੀ ਇਹਨਾਂ ਨੂੰ ਦਵਾਈ ਲੈ ਫਿਫਟੀ ਟੂ ਤੇ ਆਪਣਾ ਪਾਵਰ ਜਾਂਦਾ, ਠੀਕ ਹੈ। ਉਤਲੇ ਕਬੂਤਰ ਦੇਖ ਲਈਏ, ਸੈੱਟ ਬੈਠੇ ਯਾਰ। ਤੇ ਇਹਨਾਂ 'ਚ ਆਪਣੇ ਲੈ ਬਈ ਆਹ ਬੱਚਾ ਵੀ ਹੁਣ ਤਾਂ ਛਾਲਾਂ ਜਿਹੀਆਂ ਮਾਰਦਾ ਫਿਰਦਾ। ਇਹਨੂੰ ਪਰਸੋਂ ਲਾਇਆ ਸੀ ਦੁੱਧ।
ਤੇ ਲੋਟ ਹੈ। ਇੱਧਰ ਵੀ ਕੰਮ ਬਈ। ਇਹ ਚੋਂ ਹੁਣ ਬਈ ਆਪਾਂ ਤਿੰਨ ਕਬੂਤਰ ਕੱਢਣੇ ਸੀ ਜਿਹੜਿਆਂ ਨੂੰ ਬਾਜੀ ਵਾਲੇ ਆ, ਕੱਲ੍ਹ ਦੁਪਹਿਰੇ ਉਹਨਾਂ ਨੂੰ ਬਦਾਮ ਖਵਾਵਾਂਗੇ। ਹੁਣ ਇਹਨਾਂ ਨੂੰ ਪਾਣੀ ਰੱਖ ਦਿੰਦੇ ਆ ਬਈ ਯਾਰ, ਪਾਣੀ ਦਾ ਕੋਈ ਚੱਕਰ ਨਹੀਂ, ਬਦਾਮ ਦਾ ਆਪਾਂ ਦੁਪਹਿਰੇ ਖਵਾਉਣੇ ਆ ਤੇ ਦੁਪਹਿਰੇ ਇਹਨਾਂ ਨੂੰ ਅੱਜ ਕਣਕ ਰੱਖਾਂਗੇ, ਠੀਕ ਹੈ। ਤੇ ਓਕੇ ਆ, ਬੱਚੇ ਪੂਰੇ ਛਾਲਾਂ ਮਾਰੀ ਜਾਂਦੇ ਆ। ਲੈ ਬਈ ਪਾਣੀ ਆਪਾਂ ਮਾੜਾ ਬਦਲ ਦਿੰਦੇ ਆ ਯਾਰ, ਪਾਣੀ ਬਦਲਣ ਵਾਲਾ ਬਈ, ਪਾਣੀ ਬਦਲ ਦਈਏ, ਠੀਕ ਹੈ। ਫੇਰ ਦਿਖਾਉਣੇ ਕਬੂਤਰ। ਓਕੇ ਰਿਪੋਰਟ ਹੈ, ਚੱਲ ਬਾਅਦ ਚੋਂ ਦਿਖਾਵਾਂ ਬਈ। ਹੁਣ ਇਹ ਤੋਂ ਮਗਰੋਂ ਜੇ ਬੱਚੇ ਵਗੈਰਾ ਕੱਢੇ ਆਪਾਂ ਛੋਟੇ ਦਿਖਾ ਦਾਂਗੇ, ਠੀਕ ਹੈ। ਹੁਣ ਆਪਾਂ ਪਾਣੀ ਬਦਲ ਦਈਏ ਇਹਨਾਂ ਨੂੰ, ਇਕੱਲੇ ਬੱਚੇ ਹੀ ਕੱਢਾਂਗੇ ਬਈ। ਅੱਠ ਅੱਠਾਂ ਚੋਂ ਐ ਲਾ ਲਓ ਦੋ ਦੇ ਰੰਗ ਲੱਗਿਆ ਨਾ, ਅੱਠਾਂ ਚੋਂ ਬੱਚੇ ਆਪਾਂ ਦੇਖ ਹੀ ਲਈ ਕਿੰਨੇ ਰਹਿੰਦੇ ਆ ਗਜਾਉਣ ਵਾਲੇ ਬਈ। ਇਕੱਲੇ ਗਜਾਉਣ ਵਾਲੇ ਬੱਚੇ ਛਤਰੀ ਦੀ ਕਰਦੇ ਆ ਰੰਗ ਲਾ ਕੇ ਅੱਜ ਬਈ, ਠੀਕ ਹੈ। ਇਹੀ ਦਿਖਾਉਣੇ ਅੱਜ ਤੁਹਾਨੂੰ। ਵੱਡੇ ਕਬੂਤਰ ਆਪਣੇ ਬਾਜ਼ੀਆਂ ਵਾਲੇ ਕੋਈ ਨਹੀਂ ਆਪਾਂ ਛੇੜਦੇ, ਜਿਹੜੇ ਬੱਚੇ ਕੱਢਣ ਵਾਲੇ ਆ ਉਹ ਕੱਢਦੇ ਆ, ਤੇ ਜਿਹੜੇ ਇਹਨਾਂ ਨਾਲ ਸਰੋਂ ਖਵਾ ਕੇ ਉਹ 'ਤੇ ਬਿਠਾ ਦਿੰਦੇ ਆ ਬਈ ਅੱਜ ਛਤਰੀਆਂ ਦੇ, ਠੀਕ ਹੈ। ਆਹ ਤਾਂ ਦੋਨੇ ਭਾਈ ਆ ਬਈ, ਇੱਕ ਕਾਲਾ ਪੁੱਟ ਇੱਕ ਲਾਲ ਗੁਲਾਬੀ, ਠੀਕ ਹੈ। ਉਹ ਕਾਲਾ ਵੀ ਗੁਲਾਬੀ ਵਰਗੇ ਹੀ ਇੱਕ ਤਰ੍ਹਾਂ ਦਾ। ਤੇ ਪਾਣੀ ਬਦਲ ਕੇ ਬਈ ਦਿਖਾਉਣੇ ਜੋ ਰੰਗ ਵਗੈਰਾ ਲਾਇਆ ਅੱਜ ਆਪਾਂ। ਮੈਂ ਰੱਬ ਨੇ ਜੇ ਮੀਂਹ ਵਗੈਰਾ ਨਾ ਪਾਇਆ, ਹਨੇਰੀ ਨਾ ਚੱਲੀ, ਫੇਰ ਬਾਹਰ ਕੱਢਾਂਗੇ, ਠੀਕ ਆ ਬਈ। ਚਾਹ ਦਿਖਾਉਣੇ ਬਈ ਥੋੜ੍ਹੇ ਟਾਈਮ ਤੱਕ। ਹਾਂਜੀ ਬਈ, ਆਪਾਂ ਹੁਣ ਉੱਤੇ ਹੀ ਆਏ ਸੀ ਤੇ ਮੈਂ ਕਿਹਾ ਬਦਾਮਾਂ ਵਾਲੇ ਕਬੂਤਰ ਕੱਢ ਲਈਏ ਤਿੰਨੇ। ਕੱਲ੍ਹ ਪੈਪਰਾਂ ਲੱਗੀ ਹੋਈ ਦਵਾਈ ਇਹਨਾਂ ਨੂੰ, ਰਾਤ ਲੱਸੀ ਲਾਤੀ ਸੀ। ਤੇ ਜਿਹੜੇ ਬੱਚੇ ਰਹਿੰਦੇ ਆ ਰੰਗ ਵਾਲੇ, ਇਹਨਾਂ ਨੂੰ ਵੀ ਕੱਢਦੇ ਆ ਯਾਰ। ਪਹਿਲਾਂ ਰੰਗ ਵਾਲੇ 'ਚ ਬਾੜ ਦਿੰਦੇ ਆ, ਰੰਗ ਵਾਲੇ ਬਾੜ ਦਈਏ ਨਾ ਪਹਿਲਾਂ, ਰੰਗ ਵਾਲੇ ਬਾੜ ਕੇ 'ਚ ਬਿਠਾ ਦਿੰਦੇ ਆ ਜਾਲ 'ਚ, ਬਾਅਦ ਰੰਗ ਲਾ ਦਾਂਗੇ। ਜਿਹੜੇ ਰੰਗ ਵਾਲੇ ਬੱਚੇ ਜਿਵੇਂ ਆ ਬੈਠਾ ਬਈ, ਇਹ ਡਾਰ ਨੇ ਹੁਣ। ਚਾਚਾ ਉਧਰ ਨੂੰ ਦੋ ਤਿੰਨ ਬਈ, ਤਿੰਨ ਤੇ ਇੱਕ ਆ ਬੈਠਾ ਚਾਰ ਤੇ ਚਾਰ, ਇੱਕ ਪੰਜ, ਤਿੰਨ, ਚਾਰ, ਪੰਜ, ਤੇ ਮੇਰੇ ਹੱਥ 'ਚ ਆਪਣਾ ਦੂਜੇ ਬੱਚਿਆਂ ਰੰਗ ਲੱਗਿਆ ਹੋਇਆ। ਪੰਜ ਬੱਚਿਆਂ ਰੰਗ ਲਾ ਦਿੰਨੇ ਆ, ਠੀਕ ਹੈ ਅੱਜ ਬਈ। ਤੇ ਬਦਾਮਾਂ ਵਾਲੇ ਕਬੂਤਰ ਆਪਣੇ ਉਹ ਬੈਠੇ ਆ, ਖੜ੍ਹ ਜਾ, ਆਪਣੀ ਨਿਗਾਹ ਪੈ ਗਈ। ਬਦਾਮਾਂ ਵਾਲੇ ਕਬੂਤਰ ਕੱਢਦੇ ਬਈ ਹੁਣ, ਠੀਕ ਹੈ। ਕਾਲਾ ਚੀਨਾ ਉਹ ਤੇ ਉਹ, ਇਹਨਾਂ ਨੂੰ ਫੜ ਕੇ ਜਾਲ 'ਚ ਛੱਡ ਲਈਏ, ਫੇਰ ਦਿਖਾਉਣੇ ਆ ਬਈ, ਠੀਕ ਹੈ, ਤਿੰਨੇ ਕਬੂਤਰ। ਲੋ ਬਾਈ, ਬੱਚੇ ਆਪਾਂ ਪੰਜੇ ਕੱਢ ਲਏ ਜਿੰਨਾ ਰੰਗ ਲਾਉਣਾ ਅੱਜ, ਠੀਕ ਹੈ। ਪੰਜੇ ਰੰਗ ਵਾਲੇ ਹੋ ਗਏ ਤੇ ਕਬੂਤਰਾਂ ਦਾ ਦਾਣਾ, ਠੀਕ ਹੈ, ਦੂਜਿਆਂ ਨੂੰ ਆਪਾਂ। ਤੇ ਜਿਹੜੇ ਬਦਾਮਾਂ ਵਾਲੇ ਬਦਾਮਾਂ ਵਾਲੇ ਆਪਾਂ ਤਿੰਨੇ ਕੱਢ ਲਏ, ਠੀਕ ਹੈ। ਆਪਾਂ ਹੁਣ ਚੱਲਦੇ ਬਦਾਮਾਂ ਵਾਲੇ ਕੋਲ, ਇਹ ਖਾ ਲੈਣਗੇ ਓਨੇ ਟਾਈਮ 'ਚ ਕਣਕ ਬਾਈ, ਫਿਰ ਬਦਾਮਾਂ ਵਾਲਿਆਂ ਨੂੰ ਵੀ ਕਣਕ ਖਵਾ ਦਾਂਗੇ, ਠੀਕ ਹੈ। ਤੇ ਆਹ ਬੈਠੇ ਆ, ਪਾਣੀ ਆਪਾਂ ਯਾਰ ਇਹ 'ਚੋਂ ਕੱਢ ਦਈਏ ਬਦਾਮਾਂ 'ਚੋਂ। ਲੋ ਬਈ, ਦਸ ਬਦਾਮ ਨੇ ਆ। ਪਹਿਲਾਂ ਆਪਾਂ ਉਤਲੇ ਨੂੰ ਕੱਢ ਰੱਖ ਦਿੰਦੇ ਆ। ਇੱਕ ਮਿੰਟ, ਆ ਖੋਲ੍ਹ ਲਈਏ ਗੇਟ। ਲੋ ਬਈ, ਪਹਿਲਾ ਕਬੂਤਰ ਆ ਜਾ, ਆ ਆ ਆ, ਉਰੇ ਰੱਖ ਦਿੰਦੇ ਬਈ ਸਾਈਡ ਜੀ ਤੇ। ਪਹਿਲਾਂ ਅਲੱਗ ਅਲੱਗ ਰੱਖਣਾ ਬਈ ਬਦਾਮ। ਕੋਈ ਨਾ, ਜਿਹੜੇ ਬਦਾਮ ਡਿੱਗੇ ਜਾਂਦੇ ਵੀ ਚੱਕ ਲਾਂਗੇ ਆਪਾਂ। ਜਿਵੇਂ ਚਾਹ ਬਦਾਮ ਡਿੱਗ ਪਿਆ ਸੀ। ਬਸ ਅੱਗ ਦੀਆਂ ਨਾਲੀਆਂ ਬਈ ਹੁਣ ਇਹ ਜਿਹੜੇ ਆਪਾਂ ਕੱਢੇ ਤਿੰਨੇ। ਪਹਿਲਾਂ ਮੈਨੂੰ ਆਇਆ ਸੀ ਕਬੂਤਰ ਕਿ ਥੋੜ੍ਹਾ ਜਿਹਾ ਆਪਣਾ ਖਰਾਬ ਹੈ, ਪਰ ਕਬੂਤਰ ਉਹ ਵੀ ਸਹੀ ਹੈ, ਬਸ ਮਸਤ ਆ ਪਿਆ। ਕੱਲ੍ਹ ਨੂੰ ਕੱਲ੍ਹ ਦੀ ਬੰਦੀ ਬਈ, ਠੀਕ ਹੈ ਜੀ, ਦੂਜਾ ਦਿਨ ਹੈ, ਕੋਈ ਨਾ ਪਰਸੋਂ ਕਰ ਦੇਣਾ। ਆਇਆ ਓਏ, ਆ ਆ, ਆਓ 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 ਆਓ। ਲੈ ਬਈ, ਫੇਰ ਦੇਖਦੇ ਹਾਂ ਕੀ ਬਣਦਾ। ਬਦਾਮ ਯਾਰ ਡਿੱਗ ਪਏ ਥੋੜ੍ਹੇ ਜਿਹੇ, ਕੋਈ ਚੱਕਰ ਨਹੀਂ, ਕੱਢ ਦਿੰਦੇ ਆਪਾਂ ਇਹ 'ਚੋਂ।
ਲੈ ਬਈ ਆਹ ਪਾਣੀ, ਆਹੀ ਪਾਣੀ ਇਹਨਾਂ ਨੂੰ ਪਿਆ ਦਾਂਗੇ ਆਪਾਂ, ਠੀਕ ਹੈ। ਅਤੇ ਆਪਣਾ ਆਹ ਰਹਿ ਗਿਆ ਇੱਕ, ਇਹਨੂੰ ਵੀ ਰੱਖ ਦਈਏ। ਆ ਆ ਆ ਆ ਆਇਓ ਆਇਓ ਆਇਓ, ਆ ਆ ਆ ਆਇਆ ਆਇਆ, ਆ ਆ ਆ। ਲੈ ਬਈ ਆਹ ਤਾਂ ਲੱਗ ਗਿਆ। ਚੱਲ ਚੱਲ ਇੱਧਰ ਨਾ ਆ ਖਾ, ਆਇਆ ਆਇਆ ਆਇਆ। ਬਦਾਮ ਰਾਤ ਤੇ ਬਈ ਆਹ ਤਾਂ ਆਪੇ ਖਾਊਗਾ, ਠੀਕ ਹੈ। ਅਤੇ ਆਹ ਕਬੂਤਰ ਨੂੰ ਮਾੜਾ ਕਰ ਆ, ਇਹਨੇ ਤਾਂ ਚੱਕ ਹੀ ਜਾਣੇ ਬਈ ਹੁਣ। ਆ ਆ ਆ ਆ ਆਇਆ ਆਇਆ ਆਇਆ, ਆ ਆ ਆ ਆ ਆ ਆ। ਇਹ 'ਚ ਬਈ ਕੋਈ ਫਸਾ ਦੀ ਆਪਾਂ ਯਾਰ, ਕਈ ਵਾਰ ਪਤਾ ਨਹੀਂ ਹੁੰਦਾ ਜਾਨਵਰ ਨਿਕਲ ਜੇ ਯਾਰ। ਇਹ 'ਚ ਆਹ ਤਾਂ ਲੱਗਣੀ ਨਹੀਂ ਯਾਰ, ਜਾਂ ਪੈਨ ਦਾ ਲਾ ਦਿੰਦੇ ਆ, ਪੈਨ ਫਸਾ ਦਿੰਦੇ ਆ ਯਾਰ। ਲਓ ਬਈ ਤਿੰਨਾਂ ਨੂੰ ਬਦਾਮ ਰੱਖਤੇ, ਆਪਦਾ ਆਪੇ ਖਾ ਲੈਣਗੇ, ਨਾ ਆਪਾਂ ਛੇੜਦੇ ਆ। ਆ ਆ ਆ ਆ ਆਇਓ, ਆ ਆ ਆ। ਉਹਦੇ ਵੀ ਪੈਰ ਪਾਈ ਜਾਂਦਾ ਉਹ 'ਚ, ਕੋਈ ਨਾ ਆਪਦਾ ਆਪੇ ਚੱਕੂਗਾ, ਉੱਥੋਂ ਖਾਊਗਾ। ਆ ਸੀ ਉਹ ਸੀ ਥੋੜ੍ਹਾ ਜਿਹਾ ਸਾਈਡ 'ਤੇ ਲਾ ਦਿੰਦੇ ਆ। ਆ ਆ ਆ ਆ ਆਇਆ ਆਇਆ ਆਇਆ। ਮਾ ਆ ਆ ਆ ਆ ਆ ਆ ਆ। ਲੈ ਬਈ ਯਾਰ ਜਾਲ ਕਰਦੀ ਹੈ। ਲੈ ਬਈ ਜਾਲ ਰੱਖਤਾ, ਸੈੱਟ ਹੈ। ਅਤੇ ਇਹਨਾਂ ਨੂੰ ਰੱਖ ਤੇ ਬਦਾਮ ਪਾ ਕੇ ਆਦਾ ਵੀ ਖਾ ਲੈਣਗੇ। ਬਦਾਮ ਖਾ ਲਏ, ਠੀਕ ਹੈ, ਆਪਾਂ ਖਵਾਉਂਦੇ ਨਹੀਂ ਹੁਣ ਇਹਨਾਂ ਨੂੰ, ਜਿੰਨਾ ਰਹਿੰਦੇ ਭੁੱਖਾ ਰਹਿਣ ਦਾ ਕੋਈ ਚੱਕਰ ਨਹੀਂ। ਫਿਰ ਹੌਲੀ ਹੌਲੀ ਆਦਤ ਪਊ ਯਾਰ, ਨਹੀਂ ਅੱਗੇ ਔਖਾ ਕਰਨਗੇ ਆਪਾਂ ਨੂੰ। ਚਾ ਬਈ ਇਹਨਾਂ ਨੂੰ ਬੈਠਣ ਦਿਓ। ਹੁਣ ਉਹਨਾਂ ਨੇ ਲਾਉਣਾ ਅੱਜ ਆਪਾਂ ਗੁਲਾਬੀ, ਗੁਲਾਬੀ ਰੰਗ ਪਿਆ ਬਈ, ਅਤੇ ਇੱਕ ਪਿਆ ਆਪਣੇ ਕੋਲ ਕਾਲਾ, ਠੀਕ ਹੈ। ਦੋ ਰੰਗ ਲਾਉਣੇ ਅੱਜ ਉਹਨਾਂ ਦੇ। ਅਤੇ ਇਹਨਾਂ ਦੇ ਆਪਾਂ ਕਲਫੀ ਲਾਵਾਂਗੇ ਬਈ, ਅਤੇ ਗੁਲਾਬੀ ਰੰਗ ਲਾਵਾਂਗੇ ਛੱਡਣ ਵਾਲਿਆਂ ਦੇ। ਕੱਲ੍ਹ ਨੂੰ ਲਾਵਾਂਗੇ ਬਈ ਰੰਗ ਇਹਨਾਂ ਦੇ, ਨਾ ਹੁਣ ਖਾਣ ਤੋਂ ਬਦਾਮ। ਲੈ ਬਈ ਉਹ ਬੈਠੇ ਆ, ਉਹਨਾਂ ਦੇ ਲਾਉਣਾ ਰੰਗ। ਅੱਜ ਆਪਾਂ ਵੀ ਨਾ ਕੋਈ ਛੱਤ ਦੀ ਖੜੀ ਕੀਤੀ ਨਾ ਕੁਛ ਹੋਰ, ਨਾ ਅੱਜ ਆਪਾਂ ਬੱਚੇ ਉਡਾਏ ਆ, ਕੱਲ੍ਹ ਨੂੰ ਕੱਢਾਂਗੇ ਬੱਚੇ ਵੀ, ਠੀਕ ਹੈ। ਆਪਾਂ ਵੀ ਉਹਦੇ ਛਾਂ 'ਚ ਬਹਿ ਕੇ ਰੰਗ ਲਾ ਦਿੰਦੇ ਹਾਂ ਪੂਰੀ। ਆਪਾਂ ਕ ਰੰਗ ਬਈ ਮੈਂ ਲਾ ਕੇ ਫੇਰ ਦਿਖਾ ਦੂੰ ਤੁਹਾਨੂੰ, ਜਾਂ ਕੱਲ੍ਹ ਨੂੰ ਜਦੋਂ ਕੱਢੂੰ, ਠੀਕ ਹੈ।
ਹੁਣ ਬਈ ਇਕੱਲੇ ਜਾਣੇ ਤੋਂ ਵੀਡੀਓ ਵੀ ਨਹੀਂ ਬਣਨੀ, ਹੋਰ ਕੋਈ ਚੱਕਰ ਨਹੀਂ। ਜਿੰਨਾ ਹੋ ਸਕਦਾ ਮੈਂ ਉਹ ਰੰਗ ਲਾ ਕੇ ਵੀਡੀਓ ਦੇ ਵਿੱਚ ਸ਼ਾਰਟ ਪਾ ਦੂੰ ਇੱਕ ਤਰ੍ਹਾਂ, ਠੀਕ ਹੈ, ਸ਼ਾਰਟ ਪਾ ਕੇ ਦਿਖਾ ਦੂੰ, ਠੀਕ ਹੈ ਬਈ ਜਾਨਵਰ ਕਿ ਕਿਵੇਂ ਕਿਹਦੇ ਰੰਗ ਲਾਏ ਆਪਾਂ। ਲੋ ਬਾਈ, ਬਾਅਦ 'ਚ ਦਿਖਾਉਣੇ, ਠੀਕ ਹੈ ਵੀਰਾ। ਆਹ ਬੱਚੇ ਬਈ, ਪੰਜ ਬੱਚੇ ਆਪਣੇ। ਲੋ ਬਈ, ਪਹਿਲੇ ਬੱਚੇ ਦੇ ਲਾਇਆ ਆਪਾਂ ਸੱਜੇ ਪੱਲੇ 'ਚ ਗੁਲਾਬੀ ਰੰਗ, ਨੀਚੋਂ ਕਾਲੀ ਜਮਾਂਦਰੂ ਕਾਲੀ ਝਾਲਰ, ਠੀਕ ਹੈ। ਤੇ ਅੱਖਾਂ ਵੀ ਦਿਖਾ ਦਿੰਦੇ ਹਾਂ, ਖੱਟੀ ਪੀਲ ਅੱਖਾਂ ਜਾਗਾ, ਠੀਕ ਹੈ, ਲਾਲ ਤੇ ਕਾਲਾ ਚੀਨਾ, ਠੀਕ ਹੈ ਵੀਰੇ। ਇੱਕ ਪੱਲੀ ਰੰਗ ਲਾਇਆ, ਦੂਜੇ 'ਚ ਨਹੀਂ, ਠੀਕ ਹੈ। ਇਹਨੂੰ ਵੀ ਆਪਾਂ ਖੁੱਡੇ ਛੱਡਦੇ ਹਾਂ ਬਈ, ਠੀਕ ਹੈ। ਪਹਿਲਾ ਬੱਚਾ ਲਾ ਲਓ, ਇਹਨੂੰ ਜਾਲ 'ਚ ਹੀ ਦੇ ਬਾਹਰ ਕੱਢ ਦਈਏ ਛਤਰੀ ਦੇ। ਲੈ ਬਈ, ਇੱਕ ਮਿੰਟ ਮੈਂ ਛਤਰੀਆਂ ਖੜੀਆਂ ਕਰਦਾ, ਛਤਰੀ ਬਿਠਾ ਦਿੰਦੇ ਹਾਂ ਖੁੱਲ੍ਹੇ, ਜਾਂ ਛੱਡ ਯਾਰ ਬਈ, ਕੱਲ੍ਹ ਨੂੰ ਵਾੜਾਂਗੇ ਛਤਰੀ ਦੇ, ਅੱਜ ਇਹਨੂੰ ਖੁੱਡੇ ਜੀ ਕੱਢਦੇ ਆ, ਠੀਕ ਹੈ। ਇਹ ਜੀ ਕਰਤੇ ਬਈ ਅੱਜ ਆਪਾਂ ਇਹ ਜੀ ਛੱਡਦੇ ਨੇ, ਅੰਦਰ ਕਰਦੇ ਹਾਂ, ਕੱਲ੍ਹ ਨੂੰ ਕੱਢਾਂਗੇ ਕਬੂਤਰ ਆਪਾਂ। ਕਾਲੇ ਚੀਨੇ ਆਪਣੇ ਕੋਲ ਤਿੰਨ ਨੇ, ਦੋ ਕਾਲੇ ਚੀਨੇ, ਇੱਕ ਲਾਲ ਚੀਨਾ, ਦੋ ਚਿੱਟੇ, ਨੈਣਾ ਰੰਗ ਲਾਉਣੇ ਬਈ, ਠੀਕ ਹੈ। ਉਹ ਵੀ ਦਿਖਾਉਣੇ ਤੁਹਾਨੂੰ। ਲੋ ਬਈ, ਦੂਜਾ ਬੱਚਾ, ਠੀਕ ਹੈ। ਇਹ ਕਰਤਾ ਖੱਬਾ ਪੱਲਾ ਗੁਲਾਬੀ ਵਿਚਾਲੋਂ ਕੱਛ ਤੇ ਕਾਲਾ ਡੰਡਾ ਜਿਹਾ ਬਣਾਤਾ ਬਈ ਇੱਕ ਤਰ੍ਹਾਂ ਦਾ, ਠੀਕ ਹੈ। ਅੱਖਾਂ ਦਿਖਾ ਦਿੰਦੇ, ਖੱਟੀਆਂ ਦੀ ਹੈ ਬਈ ਇਹ ਵੀ, ਪੀਲ ਅੱਖਾਂ ਕਾਲੀ ਨੋਕ ਦਾ, ਠੀਕ ਹੈ। ਕੱਲ੍ਹ ਨੂੰ ਕੱਢਾਂਗੇ ਬਈ ਇਹ ਵੀ ਕਬੂਤਰ ਬੱਚੇ ਛਤਰੀ ਤੇ, ਕੱਲ੍ਹ ਨੂੰ ਇਹਨਾਂ ਦੇ ਪਵਾਵਾਂਗੇ ਗੇੜੇ। ਦੂਜਾ ਬਈ, ਤੀਜਾ ਦਿਖਾਉਣੇ ਤਾਂ ਮਾਰੋ ਰੰਗ ਲਾ ਕੇ ਬਈ। ਦੋ ਬੱਚਿਆਂ ਨੂੰ ਰੰਗ ਦਿਖਾਤਾ ਵੀਡੀਓ 'ਚ, ਤੇ ਜਿਹੜੇ ਤਿੰਨ ਬੱਚੇ ਯਾਰ ਇਹਨਾਂ ਰੰਗ ਦਿਖਾਇਆ ਨਹੀਂ ਗਿਆ ਕਾਹਤੋਂ ਵੀ ਆਪਾਂ ਦੋਨੇ ਪਾਸੇ ਹੀ ਲਾਏ ਆ ਤੇ ਫਿਰ ਵੀਡੀਓ ਨਹੀਂ ਬਣਦੀ ਸੀ ਯਾਰ। ਤੇ ਸਵੇਰੇ ਰੰਗ ਜਦੋਂ ਉੱਡੇ ਉਦੋਂ ਦਿਖਾਵਾਂ, ਠੀਕ ਆ ਬਈ। ਹੁਣ ਆਪਾਂ ਅੰਦਰ ਕਰ ਦਈਏ, ਇਹ ਵੀ ਕਣਕ ਖਾ ਲੈਣਗੇ ਯਾਰ ਜਾਨਵਰ ਆਪਣੇ, ਠੀਕ ਹੈ। ਕਦੋਂ ਆਪਾਂ ਦੂਜੀ ਖੁਰਾਕ ਹੁਣ ਪਾਉਣੀ ਛੱਡਤੀ, ਗੱਟਾ ਆਪਣਾ ਅੱਧਾ ਉਹ ਪਿਆ ਬਈ ਭਰੇ ਦਾ ਭਰਿਆ, ਉਹ ਵੀ ਦਿਖਾ ਦਿੰਦੇ, ਠੀਕ ਹੈ। ਉਹ ਵੀ ਜਾਂ ਆਪਾਂ ਅੱਜ ਥੱਲੇ ਲੈ ਜਾਂਗੇ ਯਾਰ, ਇਹਨਾਂ ਨੂੰ ਨਹੀਂ ਪਾਉਂਦੇ। ਤੇ ਇਹਨਾਂ ਨੂੰ ਕਰਦੇ ਆਪਾਂ ਖੋਲ੍ਹਦੇ ਹਾਂ ਬਈ ਅੰਦਰ। ਤੇ ਲੋ ਬਈ, ਲੈ ਬਈ ਕਰਤੇ ਲੈ ਬਈ ਪੰਜੇ ਗਏ। ਇੱਕ ਤਾਂ ਸਾਤਾ ਸਾਤਾ ਵੀ ਕੀਤਾ ਤੇ ਕਾਲੀ ਕੱਛ ਕੀਤੀ ਬਈ ਉਹਦੀ ਮੌਜੇ ਦੀ ਆਪਣੇ ਦੀ। ਤੇ ਤੜਕੇ ਰੰਗ ਜਦੋਂ ਕੱਢਾਂਗੇ ਨਾ ਬਈ ਉਦੋਂ ਦਿਖਾਵਾਂਗੇ ਬੱਚੇ ਯਾਰ। ਬੱਚੇ ਕੱਲ੍ਹ ਨੂੰ ਗੇੜਿਆਂ 'ਤੇ ਰੱਖਾਂਗੇ, ਬੱਚਿਆਂ ਦੀਆਂ ਟਾਈਆਂ ਕਰਾਵਾਂਗੇ ਕੱਲ੍ਹ ਨੂੰ ਆਪਾਂ। ਕਦੋਂ ਵੱਡੇ ਬਦਾਮਾਂ ਵਾਲੇ ਤਾਂ ਬੰਦ ਹੋਣਗੇ। ਤੇ ਇਹਨਾਂ ਨੂੰ ਮਾੜਾ ਪਾਣੀ ਵੀ ਪਾ ਦਈਏ ਯਾਰ। ਆਪਾਂ ਵੀਡੀਓ ਦੇ ਕੋਲ ਹੀ ਰੱਖਦੇ ਹਾਂ। ਆ ਜਾਓ ਆ ਜਾਓ, ਖਾ ਲਓ ਖਾ ਲਓ ਖਾ ਲਓ। ਉਹਦੇ ਬਈ ਆਪ ਹੀ ਖਾਣ ਲੱਗ ਗਏ। ਤੇ ਆਪਾਂ ਪਾਣੀ ਪਾ ਦਈਏ ਯਾਰ ਜਾਨਵਰਾਂ ਨੂੰ ਫਿਰ ਰਾਹੀਂ।
ਇਹ ਤਾਂ ਬਾਹਲਾ ਗਰਮ ਆਈ ਜਾਂਦਾ ਯਾਰ, ਇਹ 'ਚ ਦੇਖੀਏ ਠੰਡਾ ਗਾ। ਆਹ ਠੀਕ ਆ ਭਾਈ ਪਾਣੀ। ਬਾਈ ਆਹ ਪਾਣੀ ਪਾ ਦਿੰਦੇ ਆਪਾਂ ਠੰਡਾ ਇਹਨਾਂ ਨੂੰ। ਰੰਗ ਆਪਣਾ ਆਹ ਪਿਆ ਤੇ ਆ ਲਓ ਬਾਈ, ਪਾਣੀ ਰੱਖ ਦਈਏ ਇਹਨਾਂ ਨੂੰ। ਆ ਜਾ ਓਏ, ਆ ਆ ਆ। ਲੈ ਬਈ, ਪਾਣੀ ਵੀ ਰੱਖਤਾ। ਚਾ ਬਈ, ਹੁਣ ਆਪਾਂ ਚੱਲਦੇ ਆ ਥੱਲੇ, ਠੀਕ ਹੈ। ਬੱਚੇ ਉਹ ਲੋਕ ਪੰਜੇ ਖਾਈ ਜਾਂਦੇ ਆ, ਐਂ ਲੱਗ ਜਾਣਗੇ ਬਈ ਹੌਲੀ ਹੌਲੀ ਸਾਰੇ ਜਾਨਵਰ। ਤੇ ਜਿਹੜੇ ਆਪਣੇ ਦੂਜੇ ਬੱਚੇ ਉਹ ਵੀ ਉੱਤੇ ਲੈ ਕੇ ਆਉਂਦੇ ਆ, ਠੀਕ ਹੈ ਬਈ। ਪਾਣੀ ਆਪਾਂ ਉਰੇ ਰੱਖ ਦਈਏ ਤੇ ਆਪਾਂ ਆਹ ਚੱਕ ਦਈਏ। ਬਦਾਮ ਵਾਲੇ ਚੈੱਕ ਕਰਦੇ ਕਿ ਬਦਾਮ ਖਾਈ ਜਾਂਦੇ ਆ। ਮੇਨ ਤਾਂ ਉਹੀ ਨੇ, ਆਪਦਾ ਆਪੀ ਖਾਣਗੇ ਬਈ, ਜੇ ਨਹੀਂ ਖਾਂਦੇ ਤਾਂ ਫਿਰ ਖਵਾ ਦਾਂਗੇ। ਉਹਨਾਂ ਟਾਈਮ ਆਪਾਂ ਇਹਨਾਂ ਨੂੰ ਛੇੜਦੇ ਨਹੀਂ ਹੁਣ। ਲੈ ਬਈ, ਆਹ ਦੇਖ ਲਓ ਬਈ, ਇਹਦਾ ਖਿਲਾਰੀ ਬੈਠਾ। ਕੋਈ ਨਾ ਬਈ, ਆਪਦਾ ਆਪੀ ਚੁਗ ਲੂ, ਆਪਾਂ ਪਾਉਂਦੇ ਨਹੀਂ ਇਹਨਾਂ ਨੂੰ, ਆਪਦਾ ਆਪੀ ਖਾਣਗੇ। ਆਇਆ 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 ਆ ਆਇਆ ਆ ਆ ਆ। ਹੁਣ ਇਹ ਤੋਂ ਵੱਧ ਆਪਾਂ ਕੁਛ ਨਹੀਂ ਕਰ ਸਕਦੇ ਬਈ। ਦਸ ਬਦਾਮ ਪਾਏ, ਆਪਦਾ ਆਪੇ ਖਾਣਗੇ, ਖਿਲਾਰਦੇ ਖਿਲਾਰਨ। ਵਿੱਚ ਸਾਫ਼ ਕੀਤੇ ਹੋਏ ਬਈ, ਜਮਾ ਧੋ ਕੇ ਰੱਖੇ ਹੋਏ ਆਪਾਂ, ਮੈਟ ਵਗੈਰਾ ਸਾਰਾ ਕੁਛ ਲਾਇਆ ਹੋਇਆ। ਚਾ ਬਈ, ਇਹਨਾਂ ਬਾਅਦ ਚ ਆ ਕੇ ਦੇਖਾਂਗੇ ਤੇ ਆਪੇ ਹੁਣ ਆਰਾਮ ਕਰਦੇ ਆ ਤੇ ਬਾਅਦ ਚ ਦਿਖਾਵਾਂ ਬਈ ਜਾਨਵਰ ਤੁਹਾਨੂੰ ਨਿਚਲੇ ਕਬੂਤਰ ਵੀ। ਜੇ ਨਹੀਂ ਖਾਦੇ ਹੋਏ ਇਹਨਾਂ ਨੂੰ ਮੈਂ ਖਵਾ ਦੂੰ ਬਈ ਆਪੇ ਫਿਰ। ਹਾਂਜੀ ਬਈ, ਬਸ ਇੱਕ ਬੱਠਲ ਭਰੇ ਪਾਣੀ ਦਾ, ਆਹ ਤਾਂ ਕੋਈ ਨਾ ਨਿਕਲ ਜੂ ਬਈ, ਠੀਕ ਹੈ। ਤੇ ਆ ਬੱਚੇ ਫਿਰਦੇ ਆ, ਪਾਣੀ ਪਾਤਾ, ਦਾਣੇ ਇੱਧਰ ਪਾਤੇ, ਠੀਕ ਹੈ। ਕੰਮ ਕਰਤਾ ਲੋਟ ਇੱਧਰ ਵੀ। ਉਤਲੇ ਕਬੂਤਰ ਆਪਾਂ ਬਦਾਮ ਖਵਾਏ ਸੀ ਬਈ, ਠੀਕ ਹੈ। ਬਦਾਮ ਖਵਾ ਕੇ ਉਹਦਾ ਆਪ ਸੈੱਟ ਕੀਤੇ ਪਏ ਆ। ਸ਼ਾਮ ਨੂੰ ਅੱਜ ਫੇਰ ਉਹਨਾਂ ਨੂੰ ਲੱਸੀ ਦੇ ਉਹ ਲਾ ਦਾਂਗੇ। ਉਹ ਆਂਡਾ ਪਤਾ ਨਹੀਂ ਕਿਹਨੇ ਰੱਖ ਲਿਆ ਯਾਰ ਥੱਲੇ, ਇਹ ਨਹੀਂ ਪਤਾ ਖਰਾਬ ਹੋਏ, ਪਲ ਗਿਆ ਹੋਏ। ਮੈਂ ਜੋੜੇ ਤੋੜ ਆਏ ਬਈ ਯਾਰ ਆਪਾਂ ਤਿੰਨ। ਅੱਜ ਕਿੰਨੀ ਹੋ ਗਈ ਤਰੀਕ? ਬਾ ਪੰਦਰਾਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਜੋੜੇ ਤੋੜ ਦਾਂਗੇ ਬਈ ਯਾਰ। ਬਹੁਤ ਬੱਚੇ ਕਢਾਲੇ ਬਹੁਤ ਐ, ਅੱਠ ਬੈਠੇ ਅਗਲੀ ਬਾਜ਼ੀਆਂ ਨੂੰ ਯਾਰ। ਫਿਰ ਤੁਸੀਂ ਐਂ ਲਾ ਲਓ, ਜੇ ਜੁਲਾਈ 'ਚ ਬੱਚੇ ਕਢਾ ਲਾਏ ਆਪਾਂ, ਠੀਕ ਹੈ, ਜੂਨ ਜੂਨ ਵਗੈਰਾ ਲਾਏ ਜੋੜੇ ਤਾਂ ਜੁਲਾਈ, ਅਗਸਤ ਅਗਸਤ ਵਗੈਰਾ ਹੋ ਜਾਣਗੇ ਬੱਚੇ ਦੋ ਕੁ ਮਹੀਨੇ ਮਗਰੋਂ। ਸਤੰਬਰ 'ਚ ਉਡਾ ਕੇ ਬੰਦ ਕਰ ਲਾਂਗੇ। ਅਕਤੂਬਰ, ਨਵੰਬਰ, ਦਸੰਬਰ ਫਿਰ ਠੰਡ ਚੱਲ ਪਊਗੀ। ਇੱਧਰ ਵੀ ਓਕੇ ਵੀ ਦਾਣਾ ਪਾਣੀ ਪਾਤਾ। ਤੇ ਬਾਈ ਬਣੇ ਆਪਣੇ ਚੈਨਲ ਨੂੰ ਬਾਈ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਯਾਰ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਬਾਈ ਯਾਰ।